ਸਾਡੇ ਪੁਰਖਿਆਂ ਤੇ ਕੀ ਬੀਤੀ ਏ, ਮੈਂ ਸੋਚ ਸੋਚ ਪਰੇਸ਼ਾਨ ਰਿਹਾ। ਮੈਂ ਉਸ ਸਮਾਜ ਤੋਂ ਆਉਂਦਾ ਹਾਂ ਜੋ ਸਦੀਆਂ ਤੱਕ ਗੁਲਾਮ ਰਿਹਾ। ਸਾਡੀ ਹਾਲਤ ਡਾਢੀ ਮਾੜੀ ਸੀ, ਸਾਨੂੰ ਸ਼ੂਦਰ ਆਖ ਬੁਲਾਉਂਦੇ ਸੀ। ਕੋਈ ਰੱਬ ਦਾ ਨਾਂ ਜੇ ਸੁਣ ਲੈਂਦਾ ਤਾਂ ਕੰਨੀਂ ਸਿੱਕਾ ਪਾਉਂਦੇ ਸੀ। ਸਾਡੀ ਪਿੱਠ ਤੇ ਝਾੜੂ ਬੰਨ੍ਹਿਆ ਸੀ, ਸਾਡੀ ਪਿੱਠ ਤੇ ਝਾੜੂ ਬੰਨ੍ਹਿਆ ਸੀ ਤੇ ਇੱਜ਼ਤਾਂ ਦਾ ਵੀ ਘਾਣ ਰਿਹਾ। ਮੈਂ ਉਸ ਸਮਾਜ ਤੋਂ ਆਉਂਦਾ ਹਾਂ ਜੋ ਸਦੀਆਂ ਤੱਕ ਗੁਲਾਮ ਰਿਹਾ। ਸਾਨੂੰ ਗੁਰੂ ਸਾਹਿਬ ਸਤਿਕਾਰ ਦਿੱਤਾ, ਸਾਨੂੰ ਗੁਰੂ ਸਾਹਿਬ ਸਤਿਕਾਰ ਦਿੱਤਾ ਤੇ ਆਪਣੇ ਗਲ ਨਾਲ ਲਾਇਆ ਸੀ। ਸਾਡੇ ਕ੍ਰਾਂਤੀਕਾਰੀ ਰਹਿਬਰਾਂ ਨੂੰ ਜਿਨ੍ਹਾਂ ਆਪਣੇ ਨਾਲ ਬਿਠਾਇਆ ਸੀ। ਸਭ ਮਾਨਸ ਇੱਕ ਬਰਾਬਰ ਨੇ, ਸਭ ਮਾਨਸ ਇੱਕ ਬਰਾਬਰ ਨੇ, ਸਦਾ ਗੁਰੂਆਂ ਦਾ ਫੁਰਮਾਨ ਰਿਹਾ। ਓਏ ਮੈਂ ਉਸ ਸਮਾਜ ਤੋਂ ਆਉਂਦਾ ਹਾਂ ਜੋ ਸਦੀਆਂ ਤੱਕ ਗੁਲਾਮ ਰਿਹਾ। ਜੋ ਕੀਤਾ ਏ ਰਵਿਦਾਸ ਗੁਰੂ, ਨਾ ਕਰਜ਼ ਚੁਕਾਇਆ ਜਾ ਸਕਦਾ, ਨਾ ਬਾਬਾ ਸਾਹਿਬ ਨੂੰ ਭੁੱਲ ਸਕਦੇ, ਨਾ ਬੁੱਧ ਭੁਲਾਇਆ ਜਾ ਸਕਦਾ। ਕੀ ਸ਼ਬਦਾਂ ਵਿੱਚ ਬਿਆਨ ਕਰਾਂ, ਕੀ ਸ਼ਬਦਾਂ ਵਿੱਚ ਬਿਆਨ ਕਰਾਂ, ਮੈਂ ਸ਼ਾਇਰ ਹਾਂ ਅਣਜਾਣ ਜਿਹਾ। ਓਏ ਮੈਂ ਉਸ ਸਮਾਜ ਤੋਂ ਆਉਂਦਾ ਹਾਂ ਜੋ ਸਦੀਆਂ ਤੱਕ ਗੁਲਾਮ ਰਿਹਾ। ਸਾਨੂੰ ਪੜ੍ਹ ਕੇ ਅਕਲਾਂ ਆਈਆਂ ਨੇ, ਹੁਣ ਹੋਰ ਨਾ ਧੋਖੇ ਖਾਵਾਂਗੇ। ਜੋ ਲਿਖਿਆ ਵਿੱਚ ਗੁਰਬਾਣੀ ਦੇ, ਉਹ ਬੇਗਮਪੁਰਾ ਵਸਾਵਾਂਗੇ। ਗੱਲ ਮੀਰਪੁਰੀ ਨੇ ਕਹਿ ਦਿੱਤੀ, ਗੱਲ ਮੀਰਪੁਰੀ ਨੇ ਲਿਖ ਦਿੱਤੀ, ਹੁਣ ਮਚਣਾ ਏ ਕੋਹਰਾਮ ਜਿਹਾ। ਓਏ ਮੈਂ ਉਸ ਸਮਾਜ ਤੋਂ ਆਉਂਦਾ ਹਾਂ ਜੋ ਸਦੀਆਂ ਤੱਕ ਗੁਲਾਮ ਰਿਹਾ। ਮੈਂ ਉਸ ਸਮਾਜ ਤੋਂ ਆਉਂਦਾ ਹਾਂ ਜੋ ਸਦੀਆਂ ਤੱਕ ਗੁਲਾਮ ਰਿਹਾ।